ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਰਾਮਸਰ ਦੀ ਧਰਤੀ ਤੋਂ ਨਗਰ ਕੀਰਤਨ ਦੇ ਰੂਪ ਵਿੱਚ Baba Budha Ji ਦੇ ਸੀਸ ਤੇ ਪਾਵਨ ਸਰੂਪ ਚੁਕਵਾਇਆ। ਦੇਖੋ ਮਾਣ, ਆਪ ਗੁਰੂ ਨੇ, ਹਯਾਤੀ ਵਿੱਚ ਨੇ। ਗੁਰੂ ਨਾਨਕ ਦੀ ਜੋਤ ਕਿੱਥੇ ਹੈ? ਗੁਰੂ ਅਰਜਨ ਦੇਵ ਜੀ ਵਿੱਚ ਹੈ, ਪਰ ਆਪਣੀ ਸੀਸ ਤੇ ਨਹੀਂ, ਸੇਵਕ ਨੂੰ ਮਾਣ ਦਿੱਤਾ। ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਸਰੂਪ ਚੁਕਵਾਇਆ, ਆਪ ਚੌਰ ਲਿਆ। ਰਾਮਸਰ ਦੀ ਧਰਤੀ ਤੋਂ ਨੰਗੇ ਚਰਨੀ ਸਤਿਗੁਰੂ ਮਹਾਰਾਜ ਚੌਰ ਕਰਦਿਆਂ ਜੋਟੀਆਂ ਸੰਗਤਾਂ ਸ਼ਬਦ ਪੜ੍ਹਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੀੜਾ ਸਾਹਿਬ ਤੇ ਜਿਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਸਰੂਪ ਸੁਸ਼ੋਭਿਤ ਕੀਤਾ, ਪ੍ਰਕਾਸ਼ ਕੀਤਾ, ਉਹ ਅੱਜ ਵਾਲਾ ਦਿਨ ਭਾਗਾਂ ਵਾਲੇ ਸਿੱਖੋ, ਭਾਦਰੋਂ ਸੁਦੀ ਏਕਮ 1661 ਬਿਕਰਮੀ 1604 ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਦੇ ਹੁਕਮ ਦੇ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲਾ ਪ੍ਰਕਾਸ਼ ਕੀਤਾ। ਤਾਂ ਹੁਕਮ ਕੀਤਾ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼, ਸੁਣੈ ਸਭ ਪੰਥ। 98 ਸਾਲਾਂ ਦਾ ਬਾਪੂ, 98 ਵਰਿਆਂ ਦਾ ਬ੍ਰਹਮ ਗਿਆਨੀ ਬਾਬਾ ਬੁੱਢਾ ਉਸ ਵੇਲੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕਰਦੇ ਆ। ਗੁਰਸਿੱਖ ਸੰਗਤਾਂ ਹੱਥ ਜੋੜੀ ਸੀਸ ਝੁਕਾਈ ਸਨਮੁਖ ਹੈ ਸਜੇ ਹੋਏ। ਤਾਂ ਸਤਿਗੁਰੂ ਮਹਾਰਾਜ ਨੇ ਜਦੋਂ ਕਿਹਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼, ਸੁਣੈ ਸਭ ਪੰਥ। ਬਾਬਾ ਜੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੋ, ਸਾਰਾ ਪੰਥ ਸੁਣੇ, ਪਹਿਲਾ ਹੁਕਮਨਾਮਾ ਸਰਵਣ ਕਰਾਓ। ਕਿਉਂਕਿ ਆਵਾਜ਼ਾ ਕਿਹਾ ਜਾਂਦਾ ਸੀ ਉਦੋਂ, ਅੱਜ ਕੱਲ ਮੁੱਖ ਵਾਕ ਹੁਕਮਨਾਮਾ ਕਿਹਾ ਜਾਂਦਾ ਹੈ। ਇਹ ਸਾਰੇ ਪਰਿਆਇਵਾਚੀ ਸ਼ਬਦ ਨੇ, ਇੱਕੋ ਹੀ ਅਰਥ ਹੈ। ਕਹਿੰਦੇ ਅਦਬ ਸੰਗ ਗ੍ਰੰਥ ਕੋ ਖੋਲਾ, ਬੜੇ ਅਦਬ ਨਾਲ, ਬੜੇ ਭੈ ਨਾਲ, ਕਿਉਂਕਿ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਨ ਸਿੱਖ ਹਮਾਰਾ। ਅਦਬ ਸੰਗ ਗ੍ਰੰਥ ਕੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਕੀ ਹੁਕਮ ਆਇਆ? ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਸਾਇਆ ਰਾਮ। ਇਹ ਪਹਿਲਾ ਹੁਕਮਨਾਮਾ। ਵੇਖੋ ਅਦਭੁਤ ਘਟਨਾ, ਜਿਸ ਸਤਿਗੁਰੂ ਦੀ ਇਹ ਬਾਣੀ ਦਾ ਸ਼ਬਦ ਹੈ, ਉਹੀ ਸਤਿਗੁਰੂ ਅੱਗੇ ਹੱਥ ਜੋੜੀ ਬੈਠੇ ਅਤੇ ਸਰਵਣ ਕਰ ਰਹੇ ਆ। ਅੱਜ ਕਈ ਵਾਰ ਅਸੀਂ ਹੁਕਮਨਾਮਾ ਨਹੀਂ ਨਾ ਸਰਵਣ ਕਰਦੇ। ਸਿੱਖੋ, ਬਾਣੀ ਦਾ ਸ਼ਬਦ ਗੁਰੂ ਅਰਜਨ ਦੇਵ ਜੀ ਦਾ ਹੀ ਹੈ।
ਪਰ ਜਦੋਂ ਹੁਕਮਨਾਮਾ ਹੋ ਰਿਹਾ, ਗੁਰੂ ਅਰਜਨ ਦੇਵ ਜੀ ਵੀ ਹੱਥ ਜੋੜ ਕੇ ਉਹ ਅਕਾਲ ਪੁਰਖ ਦੀ ਬਾਣੀ ਨੂੰ ਸਰਵਣ ਕਰ ਰਹੇ ਆ। ਸਿਰ ਸਿਫਤ ਦੱਸੀ ਹੈ, ਸ੍ਰੀ ਗੁਰ ਕੇਰ ਸਰੀਰ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਮਹਾਰਾਜ ਕਹਿੰਦੇ ਆ ਜਿਹੜੇ ਸਾਡੇ ਸਰਗੁਣ ਸਰੀਰ ਹੈ ਨਾ, ਦਸਾਂ ਜਾਮਿਆਂ 'ਚ ਅਸੀਂ ਵਰਤਣਾ ਹੈ, ਇਹ ਅੱਜ ਜੇ ਅੰਮ੍ਰਿਤਸਰ ਹੈ ਤਾਂ ਕਾਬਲ ਵਾਲੇ ਸਿੱਖਾਂ ਨੂੰ ਦਰਸ਼ਨ ਨਹੀਂ ਹੋ ਰਹੇ, ਜੇ ਕਾਬਲ ਦੇ ਵਿੱਚ ਆ ਤਾਂ ਇੱਥੇ ਦਰਸ਼ਨ ਨਹੀਂ ਹੋ ਰਹੇ। ਸ੍ਰੀ ਗੁਰ ਕੇਰ ਸਰੀਰ ਜੋ ਸਭ ਥਾਨ ਸਮੇਂ ਸਭ ਨਾ ਦਰਸੈ, ਗ੍ਰੰਥ ਰਿਦਾ ਗੁਰ ਕੋ ਇਹ ਜਾਣੋ, ਉੱਤਮ ਹੈ ਸਭ ਕਾਲ ਰਹੇ ਹੈ। ਇਹ ਸਾਡਾ ਹਿਰਦਾ ਹੈ, ਇਹ ਸਾਡੇ ਸਰੀਰ ਨਾਲੋਂ ਉੱਤਮ ਹੈ ਤੇ ਇਹ ਹਮੇਸ਼ਾ ਰਹਿਣਾ, ਹਰ ਥਾਂ ਰਹਿਣਾ। ਅੱਜ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਸੀਬ ਹੈ। ਪਹਿਲੋਂ ਇਹ ਭਾਗ ਨਹੀਂ ਸੀ, ਹਰ ਥਾਂ ਦਰਸ਼ਨ ਨਹੀਂ ਸੀ ਸਤਿਗੁਰੂ ਦੇ। ਇਹ ਸਤਿਗੁਰੂ ਨੇ ਦਾਤ ਦਿੱਤੀ, ਮੇਰੇ ਸਰੀਰ ਤੇ ਜਾਂ ਤੇ ਹੈ ਦੀਰਘ ਉੱਤਮ ਹੈ ਸਭ ਕਾਲ ਰਹੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪੂਜੋ ਕੇਸਰ ਚੰਦਨ ਕੋ ਘਾਸ, ਧੂਫ ਧੁਖਾਇ ਕੈ ਫੂਲ ਚੜਾਏ ਹੈ। ਜਿਵੇਂ ਮੇਰੀ ਪੂਜਾ ਕਰਦੇ ਹੋ, ਉਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੰਨਣ ਪੂਜਨ ਕਰਨਾ ਹੈ। ਦੁਨੀਆ ਦੇ ਇੱਕੋ ਇੱਕ ਧਰਮ ਗ੍ਰੰਥ ਨੇ ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪਣੀ ਹਯਾਤੀ ਦੇ ਵਿੱਚ ਆਪ ਸੰਪਾਦਿਤ, ਆਪ ਲਿਖਵਾਇਆ, ਆਪ ਤਿਆਰ ਕੀਤਾ। ਧਰਮ ਗ੍ਰੰਥ ਸਾਰੇ ਸਤਿਕਾਰਯੋਗ ਨੇ, ਪਰ ਕਿਸੇ ਵੀ ਪੈਗੰਬਰ ਨੇ, ਕਿਸੇ ਵੀ ਪੀਰ ਨੇ, ਕਿਸੇ ਨੇ ਵੀ ਆਪਣੀ ਹਯਾਤੀ 'ਚ ਨਹੀਂ, ਬਾਅਦ 'ਚ ਲਿਖੇ ਗਏ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਕੋਈ ਮਿਥਿਹਾਸ ਨਹੀਂ, 500 ਸਾਲ ਦਾ ਇਤਿਹਾਸ ਸਮੋਇਆ ਹੋਇਆ ਹੈ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਗੁਰੂ ਦਾ ਦਰਜਾ ਪ੍ਰਾਪਤ ਹੈ। ਕਿਸੇ ਧਰਮ ਗ੍ਰੰਥ ਨੂੰ ਗੁਰੂ ਦਾ ਦਰਜਾ ਪ੍ਰਾਪਤ ਨਹੀਂ ਹੈ, ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਵੱਡੇ ਸਤਿਗੁਰਾਂ ਦੇ ਆਪਾਂ ਦਿਹਾੜੇ ਮਨਾਉਣੇ ਆ, ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ ਮਨਾਉਣੇ ਆ, ਫਿਰ ਗੁਰਤਾ ਗੱਦੀ ਮਨਾਉਣੇ ਆ, ਤੀਸਰਾ ਜੋਤੀ ਜੋਤ ਪੁਰਬ ਮਨਾਉਣੇ ਆ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅੱਜ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਫਿਰ ਸਤਿਗੁਰੂ ਜੀ ਦਾ ਸੰਪੂਰਨਤਾ ਦਿਵਸ ਮਨਾਇਆ ਜਾਂਦਾ ਹੈ, ਫਿਰ ਹਜੂਰ ਸਾਹਿਬ ਗੁਰਤਾ ਗੱਦੀ ਮਨਾਇਆ ਜਾਂਦਾ ਹੈ। ਪਰ ਇੱਕੋ ਇੱਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੇ ਜਿਨ੍ਹਾਂ ਦਾ ਕਦੇ ਜੋਤੀ ਜੋਤ ਨਾ ਹੋਇਆ ਤੇ ਨਾ ਹੋਣਾ ਹੈ।
ਇਹ ਸਦੀਵ ਕਾਲ ਸੱਚ ਹਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਹਮੇਸ਼ਾ ਸਿੱਖ ਦੀ ਅਗਵਾਈ ਕੀਤੀ ਹੈ, ਅਗਵਾਈ ਕਰਦੇ ਆ ਤੇ ਅਗਵਾਈ ਕਰਦੇ ਰਹਿਣਾ ਹੈ। ਜਦੋਂ ਸਿੱਖ ਆਪਣੀ ਭਾਵਨਾ ਲੈ ਕੇ ਸਤਿਗੁਰੂ ਅੱਗੇ ਆਉਂਦਾ ਹੈ, ਅਰਦਾਸ ਕਰਦਾ ਹੈ, ਸਤਿਗੁਰੂ ਦਾ ਆਵਾਜ਼ਾਂ ਲੈਂਦਾ, ਮੁੱਖ ਵਾਕ ਲੈਂਦਾ ਹੈ, ਸਤਿਗੁਰੂ ਸਮੇਂ-ਸਮੇਂ ਅਗਵਾਈ ਕਰਦੇ ਆਏ ਆ, ਅੱਜ ਵੀ ਅਗਵਾਈ ਕਰਦੇ ਆ। ਕੋਈ ਸਿੱਖ ਸਤਿਗੁਰੂ ਦੀ ਬਾਣੀ ਪੜ੍ਹੇ, ਸਹਿਜ ਪਾਠ ਕਰੇ ਤਾਂ ਸਤਿਗੁਰੂ ਗੱਲਾਂ ਕਰਦੇ ਆ। ਮੇਰਾ ਸਤਿਗੁਰੂ ਬੋਲਦਾ ਹੈ। ਕੋਈ ਬੁਲਾਉਣ ਵਾਲਾ ਹੋਵੇ, ਜਿਹੜਾ ਬੁਲਾਏ ਉਹਦੇ ਨਾਲ ਗੱਲਾਂ ਕਰਦੇ ਆ। ਸਹਿਜ ਪਾਠ ਕਰੀਏ, ਸਹਿਜ ਪਾਠ ਕਰਾਂਗੇ ਤਾਂ ਗੁਰੂ ਨਾਲ ਗੱਲਾਂ ਹੋਣਗੀਆਂ। ਜਦੋਂ ਗੁਰੂ ਨਾਲ ਗੱਲਾਂ ਕਰਾਂਗੇ ਤਾਂ ਅਕਾਲ ਪੁਰਖ ਨਾਲ ਮਿਲਾਪ ਸਤਿਗੁਰੂ ਨੇ ਕਰਾ ਦੇਣਾ ਹੈ। ਇਸ ਲਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਤੁਸੀਂ ਭਾਗਾਂ ਵਾਲੀਆਂ ਸੰਗਤਾਂ ਅੱਜ ਪ੍ਰਕਾਸ਼ ਪੁਰਬ ਮਨਾ ਰਹੇ ਹੋ, ਜਿੱਥੇ ਦਾਸ ਸਮੁੱਚੇ ਸੱਚਖੰਡ ਸ੍ਰੀ ਹਰਿਮੰਦਰ।